ਡਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਵੀਰ ਜੀ ਨੇ ਆਪਣੇ ਤੇ ਅਟੈਕ ਕਰਾਇਆ ਜਿਹੜਾ ਹੁਣ ਹੋਪ ਮਿਨਿਸਟਰ ਹੈ ਉਹ ਕਹਿ ਰਿਹਾ ਹੈ ਜੀ ਕੀ ਆ ਕਿਸੇ ਭਾਵਨਾ ਚ ਆ ਕੇ ਕਿਹੜੀ ਭਾਵਨਾ ਭਾਈ ਜਿਹੜੀ ਭਾਵਨਾ ਤੇਰੇ ਤੇ ਵੇਖਣ ਨੂੰ ਮਿਲਦੀ ਹੈ ਮੁੱਖ ਮੰਤਰੀ ਸਾਹਿਬ ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਨ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਤੇ ਜੁੜੀ ਹੈ ਤੇ ਜੇ ਮੈਨੂੰ ਫਿਰ بڑے ਜਵਾਬ ਦੇਣੇ ਪੈਣੇ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ ਜਿੱਥੇ ਸੁਖਬੀਰ ਸਿੰਘ ਬਾਦਲ ਹੋਣਾ ਨੇ ਆਪਣੀ ਧਾਰਮਿਕ ਸਜ਼ਾ ਪੂਰੀ ਕਰ ਲਈ ਹੈ ਉੱਥੇ ਅੱਜ ਸੱਚਖੰਡ ਅਕਾਲ ਤਖਤ ਸਾਈ ਪਹੁੰਚੇ ਨੇ ਤਾਂ ਤਸਵੀਰਾਂ ਵੇਖ ਸਕਦੇ ਹੋ ਸਿਕਿਉਰਿਟੀ ਜੋ ਹੈ ਉਹ ਪੂਰੀ ਟਾਈਟ ਕਰ ਦਿੱਤੀ ਗਈ ਹੈ ਸਿਕਿਉਰਿਟੀ ਦੇ ਪੁਲਿਸ ਵੱਲੋਂ ਪੂਕਾ ਇੰਤਜ਼ਾਮ ਕੀਤਾ ਗਿਆ ਨੇ ਕਿਉਂਕਿ ਦੱਸਦੀ ਹੈ ਕਿ ਪਿਛਲੇ ਦਿਨਾਂ ਤੋਂ ਜਦੋਂ ਸੁਖਬੀਰ ਸਿੰਘ ਬਾਦਲ ਆਪਣੀ ਧਾਰਮਿਕ ਸਜ਼ਾ ਕਰ ਰਹੇ ਸਨ ਉੱਥੇ ਹੀ ਨੇਜਾ ਫੜ ਕੇ ਬਾਹਰ ਬੈਠੇ ਸੀ ਤਾਂ ਉਹਨਾਂ ਦੇ ਉੱਤੇ ਹਮਲਾ ਹੋਇਆ ਸੀ ਤਾਂ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਜਿਸ ਤੋਂ ਬਾਅਦ ਅੱਜ ਹੁਣ ਪ ਵਿਚ ਸਾਰੇ ਅਕਾਲੀ ਆਗੂ Shri Akal Takht 사이 ਪੇਸ਼ ਹੋਏ ਨੇ ਤਾਂ ਜੋ ਉਹਨਾਂ ਨੂੰ ਧਾਰਮਿਕ ਸਜ਼ਾ ਸੁਣਾਈ ਗਈ ਸੀ ਉਸ ਦਾ 10 ਦਿਨ ਪੂਰੇ ਹੋ ਚੁੱਕੇ ਨੇ ਤਨਖਾਈਆ ਕਰਾਰ ਦਿੱਤਾ ਗਿਆ ਸੀ ਸੁਖਬੀਰ ਸਿੰਘ ਬਾਦਲ ਹੋਣਾ ਨੇ ਅੱਜ ਸੁਖਬੀਰ ਸਿੰਘ ਬਾਦਲ ਅੱਜ Shri Akal Takht ਸਾਹਿਬ ਤੇ 11ਵੇਂ ਦਿਨ ਹਾਜ਼ਰੀ ਲਗਣੀ ਸੀ ਉਹਨਾਂ ਵੱਲੋਂ ਦੇਗ ਪ੍ਰਵਾਨ ਕਰਵਾਈ ਜਾਉਣੀ ਸੀ ਸੁਖਬੀਰ ਸਿੰਘ ਬਾਦਲ ਹੋਣੀ ਆਪਣੀ ਸਮੁੱਚੀ ਅਕਾਲੀ ਦਲ ਪਾਰਟੀ ਦੇ ਆਗੂਆਂ ਦੇ ਨਾਲ Shri Harmander Sai ਪਹੁੰਚੇ ਸੁਰੱਖਿਆ ਦੇ ਪੂਰੇ ਪ੍ਰਬੰਧ ਘੜੇ ਕੀਤੇ ਗਏ ਤਾਂ ਇਸ ਵੇਲੇ ਦੀ ਖਬਰ ਕਰ ਰਹੇ ਹਾਂ ਤੁਹਾਡਾ ਸਾਂਝੀ ਪੰਜ ਸਿੰਘ ਸਾਹਿਬਾਨਾਂ ਵੱਲੋਂ ਜੋ ਸੇਵਾ ਲਾਈ ਗਈ ਸੀ ਵੀਰੂ ਸਾਹਿਬ ਨੇ ਆਪ ਤਰਸ ਬਖਸ਼ਿਸ਼ ਕਿਰਪਾ ਕੀਤੀ ਆ ਕਿ ਸਾਡੇ ਸਾਰਿਆਂ ਕੋਲੋਂ ਇਹ ਬਲਬਖਸ਼ੇ ਸੇਵਾ ਕਰਨ ਦਾ ਬਲ ਬਖਸ਼ਿਆ ਅਰਦਾਸ ਨੇ ਬਾਰ-ਬਾਰ ਇਹ ਗੱਲ ਕੀਤੀ ਆ ਔਰ ਕੱਲ ਵੀ ਮੈਂ ਇਹ ਗੱਲ ਦਰਾਈ ਸੀ ਜਦੋਂ ਅਰਦਾਸ ਸਾਹਿਬ ਦੀ ਅਰਦਾਸ ਲਈ ਸ਼ਾਮਿਲ ਹੋਇਆ ਸੀ ਕਿ ਭਾਈ ਅਸੀਂ ਸਾਰੇ ਬੜੇ ਭੁੱਲਣਹਾਰ ਜੀਵ ਹਾਂ ਔਰ ਗੁਰੂ ਸਾਹਿਬ ਦਾ ਦਰ ਬਹੁਤ ਵੱਡਾ ਹੈ ਬਹੁਤ ਉੱਚਾ ਹੈ ਔਰ ਗੁਰੂ ਸਾਹਿਬ ਬਖਸ਼ਿੰਦ ਨੇ ਗੁਰੂ ਕਿਰਪਾ ਕਰਨ ਸਮਤ ਸਮਰੱਥਾ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕਰਨ ਕਿ ਸਾਰੇ ਰਲ ਮਿਲ ਕੇ ਇਸ ਪੰਜਾਬ ਦੀ ਧਰਤੀ ਦੀ ਸੇਵਾ ਬੇਕੂਬੀ ਕਰ ਸਕੀਏ ਅਸੀਂ ਗੁਰੂ ਸਾਹਿਬ ਦੇ ਕੋਟਨ ਕੋਟ ਸ਼ੁਕਰਗੁਜ਼ਾਰ ਆ ਕਿ ਗੁਰੂ ਸਾਹਿਬ ਨੇ ਇਹ ਬਲ ਬਖਸ਼ਿਆ ਤਰਸ ਕੀਤਾ ਔਰ ਸੇਵਾ ਕਰਨ ਦਾ ਸਾਨੂੰ ਸੁਭਦ ਬਖਸ਼ਿਆ ਸੇਵਾ ਕਰਦੇ ਆ ਇਤਨੇਮ ਕਰਦੇ ਆ ਅਨੇਕਾ ਢਿੱਲਾ ਪੋਲਾ ਹੋ ਜਾਂਦੀਆਂ ਗੁਰੂ ਸਾਹਿਬ ਬਖਸ਼ਣ ਹਾਰ ਬਿਕਰਮ ਜੀ ਸ਼੍ਰੋਮਣੀ ਕਾਲੀ ਦਲ ਨੇ ਵੱਡੀ ਕਾਰਵਾਈ ਕੀਤੀ ਹੈ ਬਿਸਰ ਸਿੰਘ ਬਲਟੋਆ ਹੋਰ ਨੂੰ 10 ਸਾਲ ਦੀ ਪਾਰਟੀ ਚੋਂ ਕੱਢ ਦਿੱਤਾ ਗਿਆ ਹੈ ਕਿਉਂਕਿ ਆਦੇਸ਼ ਹੋਇਆ ਸੀਗਾ ਜਦਰ ਸਾਹਿਬ ਦਾ ਇਨ ਬਿਨ ਲਾਗੂ ਕੀਤਾ ਜਾ ਰਿਹਾ ਜਿਵੇਂ ਜਦਰ ਸਾਹਿਬ ਹੁਕਮ ਜਾਰੀ ਕਰ ਰਹੇ ਨੇ ਕਿਵੇਂ ਦੇਖ ਰਹੇ ਹਾਂ ਉਹਨਾਂ ਦੇ ਸਮੇਂ ਦੇ ਵਿੱਚ ਨਵੀਂ ਲੀਡਰਸ਼ਿਪ ਅੱਗੇ ਆਏਗੀ ਨਵੇਂ ਲੜਕਿਆਂ ਨੂੰ ਨੌਜਵਾਨਾਂ ਨੂੰ ਕੰਮ ਕਰਨ ਦਾ ਮੌਕਾ ਮਿਲੇਗਾ ਅੱਜ ਜਨਾਬ ਜੀ ਅੱਜ ਇਹ ਅੱਜ ਜਿਹੜੇ ਇੰਟਰਨੈਸ਼ਨਲ ਤੋਂ ਕੋਣ ਆਏ ਆ ਔਰ ਅੱਜ ਜਿਵੇਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਦਾਸ ਕੱਲੋਂ ਓਕੇ ਗਿਆ ਸੀਗਾ ਅੱਜ ਬਾਕੀ ਦੀ ਲੀਡਰਸ਼ਿਪ ਸੁਖਵੀਰ ਜੀ ਤੇ ਗਰੇਵਾਲ ਸਾਹਿਬ ਲੰਘਾ ਸਾਹਿਬ ਜਿੰਨੇ ਵੀ ਕੁੰਦਰ ਸਾਹਿਬ ਸਾਰੇ ਅਜਨਤ ਬਸਤਕ ਹੋਏ ਆ ਮਨ ਲਦਾ ਆਉਣ ਵਾਲੇ ਦਿਨਾਂ ਚ ਢੀਮਸਾ ਸਾਹਿਬ ਹੋਗੇ ਸੇਵਾ ਦੇ ਦੌਰਾਨ ਇਸੇ ਥਾਂ ਤੇ ਇੱਕ ਬੜੀ ਮੰਨਪਾਗੀ ਘਟਨਾ ਵਾਪਰੀ ਸੀ ਹੁਣ ਤੱਕ ਦੀ ਪੁਲਿਸ ਦੀ ਜਾਂਚ ਤੋਂ ਅਕੜਦਲ ਸੰਤੁਸ਼ਟ ਹੈ ਰੰਧਾਵਾ ਸਾਹਿਬ ਹੋਤੇ ਫਿਰ ਜਾਂਚ ਕਰ ਰਹੇ ਆ ਜੀ ਉਹ ਸੌਰੀ ਬਾਹਰ ਫਿਰ ਡਿਊਟੀ ਕਰ ਰਹੇ ਜੀ ਜਿਨ੍ਹਾਂ ਨੇ ਕਈ ਸਵਾਲ ਉਠਾਏ ਸੀ ਜੀ ਰੰਧਾਵਾ ਸਾਹਿਬ ਯਾਨੀ ਇਸ ਤਰ੍ਹਾਂ ਮੇਰਾ ਵੀ ਤੁਹਾਨੂੰ ਵੀ ਸਵਾਲ ਕਰਨੇ ਚਾਹੀਦੇ ਦੇਖੋ ਕੱਲ ਆ सीएम भगवंत मान ਦਾ ਇੱਕ ਬਿਆਨ ਆਇਆ ਹੈ ਜੋ ਜੋ ਮੈਨੂੰ ਜੇ ਸਹੀ ਤਰੀਕੇ ਨਾਲ ਪਤਾ ਤੇ ਭਗਵੰਤ ਮਾਨ ਸਾਹਿਬ ਕਹਿੰਦੇ ਆ ਕਿ ਹਾਂਜੀ ਆ ਦੋ ਨੰਬਰ ਐਕਸਪੀਸ ਜਾਈ ਗੋਲੀ ਜਨ ਸਕਿਉਰਟੀ ਹਾਂ ਕਹਿੰਦੇ ਸਕਿਉਰਟੀ ਲੈਪਸ ਨਹੀਂ ਸੀ ਇਹ ਇਹ ਸੁਖਬੀਰ ਸਿੰਘ ਬਾਦਲ ਤੇ ਹੋਇਆ ਹਮਲਾ ਕਾਨੂੰਨ ਵਿਵਸਥਾ ਦਾ ਮਾਮਲਾ ਨਹੀਂ ਇਹ ਭਾਵਨਾ ਚ ਆ ਕੇ ਇਹਨਾਂ ਨੇ ਕੰਮ ਕੀਤਾ ਉਸ ਦੀ ਜਾਂਚ ਚੱਲ ਰਹੀ ਮੈਂ ਪੁੱਛਣਾ ਚਾਹੁੰਨਾ ਕੋਈ ਸਲਾਹ ਤਾਂ ਕਰ ਲੋ ਆਪਸ ਵਿੱਚ ਉਹ ਕਹਿੰਦਾ ਅ ਛੋਟਾ ਕਮਿਸ਼ਨਰ ਭੁੱਲਰ ਸਾਹਿਬ ਕੀ ਇਹ ਤਾਂ ਇਹਨਾਂ ਨੇ ਆਪ ਹੀ ਸੁਖਵੀਰ ਜੀ ਨੇ ਆਪਣੇ ਤੇ ਐਕਟ ਅਟੈਕ ਕਰਾਇਆ ਜਿਹੜਾ ਹੁਣ ਹੋਮ ਮਿਨਿਸਟਰ ਹੈ ਉਹ ਕਹਿ ਰਿਹਾ ਜੀ ਕਿ ਆ ਕਿਸੇ ਭਾਵਨਾ 'ਚ ਆ ਕੇ ਕਿਹੜੀ ਭਾਵਨਾ ਭਾਈ ਜਿਹੜੀ ਭਾਵਨਾ ਤੇਰੇ ਚ ਵੇਖਣ ਨੂੰ ਮਿਲਦੀ ਆ ਮੁੱਖ ਮੰਤਰੀ ਸਾਹਿਬ ਕਿ ਤੂੰ ਸ਼ਰਾਬ ਪੀ ਕੇ ਗੁਰੂ ਘਰ ਚਲੇ ਜਨ ਕਿਹੜੀ ਭਾਵਨਾ ਦੀ ਗੱਲ ਕਰਦਾਂ ਇੰਦਰਾ ਗਾਂਧੀ ਦੀ ਭਾਵਨਾ ਉਹਦੇ ਮਨ ਚ ਆਈ ਦੇਖੋ ਗੁਰੂ ਘਰ ਦੀ ਸੇਵਾ ਲੱਗੀ ਆ ਭਾਈ ਇਹ ਚੌੜੇ ਅਰਗੇ ਗੁਰੂ ਸਾਹਿਬ ਦੇ ਉੱਤੋਂ ਦੀ ਨਹੀਂ ਆ ਗੁਰੂ ਘਰ ਚ ਕੋਈ ਆਵੇ ਮੈਂ ਤੁਹਾਨੂੰ ਫੇਰ ਕਹਿ ਰਿਹਾ ਕਿ ਕਦਮ ਬੋਚ-ਬੋਚ ਕੇ ਆਉਂਦਾ ਡਰ ਕੇ ਆਉਂਦਾ ਕੀ ਸਾਡੇ ਤੋਂ ਕੋਈ ਗਲਤੀ ਨਾ ਹੋ ਜੀ ਔਰ ਜਿਹੜਾ ਬੰਦਾ ਢਾੜਵੀ ਦੇ ਰੂਪ ਚ ਆਵੇ ਗੁਰੂ ਸਾਹਿਬ ਦੀ ਗੁਰੂ ਅਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀ ਤਖਤ ਤੇ ਉਤੋਂ ਦੀ ਤਾਂ ਹੈ ਨਹੀਂ ਪੰਜ ਪਿਆਰਿਆਂ ਨੇ ਜੇ ਸਜ਼ਾ ਪੰਜ ਸਿੰਘ ਸਾਹਿਬਾਨਾ ਵੱਲੋਂ ਕੋਈ ਹੁਕਮ ਹੋਇਆ ਉਸ ਨੂੰ ਸੇਵਾ ਨੂੰ ਕੋਈ ਨਿਭਾ ਰਿਹਾ ਉਹ ਸੇਵਾ ਤੇ ਕੋਈ ਵਿਗਨ ਪਾਵੇ ਤੇ ਚੀਫ ਮਿਨਿਸਟਰ ਸਾਹਿਬ ਇਹਨੂੰ ਠੀਕ ਕਵੇ ਮੈਂ ਚਾਹੂੰਗਾ ਉਹ ਮਿਨਿਸਟਰ ਸਾਹਿਬ ਤੇ ਆਹ ਇਹਨਾਂ ਦਾ ਸੀਪੀ ਸਾਹਿਬ ਇਹ ਆਪਸ ਵਿੱਚ ਮਾਨੀ ਬਣਾ ਲੈਣ ਕੀ ਆ ਕਦੇ ਤੁਸੀਂ ਸਿੰਪਥੀ ਫੈਕਟਰ ਕਹਿੰਨੇ ਔਰ ਕਿਹੜੀ ਭਾਵਨਾ ਕੋਈ ਮੋਂਗਾ ਜੀ ਕੀ ਕੀ ਚੀਫ ਮਿਨਿਸਟਰ ਸਾਹਿਬ ਦੀ ਭਾਵਨਾ ਵੀ ਆਈਐਸਆਈ ਤੇ ਪਾਕਿਸਤਾਨ ਨਾਲ ਜੁੜੀ ਹੈ ਕਿਉਂਕਿ ਚੌੜੇ ਦੀ ਉੱਥੇ ਜੁੜੀ ਹੈ ਤੇ ਸੀਐਮ ਨੂੰ ਫਿਰ بڑے ਜਵਾਬ ਦੇਣੇ ਪੈਣੇ ਆ ਦਿੱਲੀ ਦਰਬਾਰ ਆਪਦੀ ਜਾ ਕੇ ਕਿ ਆਈਐਸਆਈ ਤੇ ਪਾਕਿਸਤਾਨ ਦੀ ਭਾਵਨਾ ਨਾਲ ਭਗਵੰਤ ਵੀ ਸਹਿਮਤ ਹੈ ਤੇ ਚੌੜਾ ਵੀ ਸਹਿਮਤ ਹੈ ਔਰ ਗੁਰੂ ਘਰ ਤੇ ਆਏ ਸ਼ਰਦਾਲੂਆਂ ਤੇ ਜੇ ਇਸ ਕਿਸਮ ਦਾ ਸਕਿਉਰਿਟੀ ਫੇਲਿਅਰ ਹੋ ਗਿਆ ਲੈਪਸ ਹੋ ਗਿਆ ਗੋਲੀਆਂ ਚੱਲਣ ਲੱਗ ਗਈਆਂ ਔਰ ਚੀਫ ਮਿਨਿਸਟਰ ਕਹੇ ਦਿਸ ਇਜ਼ ਨੋ ਸਕਿਉਰਿਟੀ ਇਸ਼ੂ ਤੇ ਪਰ ਤੁਸੀਂ ਸਿਕਿਉਰ ਕੇਸ ਜਗ੍ਹਾ ਨੂੰ ਰੱਖ ਰਹੇ ਹੋ ਮਜੀਦੀਪ ਜੀ ਇੱਕ ਦੱਸਿਓ ਕਿ ਤੁਸੀਂ ਬੁੱਕ ਕਰਦੇ ਹੋ ਸੇਵਾ ਸੰਪੂਰਨ ਹੋਈ ਹੈ ਜੀ ਉਹ ਦੱਸਦਾ ਯਾਰੇ ਦੱਸਦਾ ਮਜੀਦੀਪ ਜੀ ਦੇ ਪਿੱਛੇ ਸੀਆਈਆਰਐਸਫ ਜਿਹੜੀ ਸੀਗੀ ਉਹ ਨਹੀਂ ਕਹਿ ਸੀ ਗ੍ਰਹਿ ਮੰਤਰਾਲੇ ਨੂੰ ਤੁਸੀਂ ਕੋਈ ਲਿਖਿਆ ਦੇਖੋ ਇੱਕ ਮੈਂ ਤੁਹਾਨੂੰ ਇੱਕ ਹੋਰ ਮੈਨੂੰ ਜੋ ਪਤਾ ਲੱਗਿਆ ਜੀ ਮੈਂ ਹਣੇ ਧਾਮੀ ਸਾਹਿਬ ਨੂੰ ਪੁੱਛਣਾ ਮੈਨੂੰ ਨਹੀਂ ਜੋ ਖਬਰ ਮੇਰੇ ਕੋਲ ਹੈ ਧਾਮੀ ਸਾਹਿਬ ਨੂੰ ਇਹ ਨਰਾਇਣ ਨਹੀਂ ਮਿਲਿਆ ਇਹ ਕਹਾਣੀ ਬਣਾਤੀ ਗਈ ਹੈ ਦੂਜੀ ਗੱਲ ਮੈਂ ਪੁਲਿਸ ਨੂੰ ਪੁੱਛਣਾ ਚਾਹੁੰਦਾ ਧਾਮੀ ਸਾਹਿਬ ਦੀ ਜ਼ਿੰਮੇਵਾਰੀ ਕੀ ਉਹਨਾਂ ਨੂੰ ਪੁਲਿਸ 'ਚ ਭਰਤੀ ਕਰ ਲਿਆ ਸੀ ਤੁਸੀਂ ਤੁਹਾਨੂੰ ਵੀ ਨਰੈਣ ਇੱਥੇ ਤੁਹਾਡੇ ਸਾਹਮਣੇ ਤੁਰਿਆ ਫਿਰਦਾ ਫਿਰ ਤੁਹਾਨੂੰ ਵੀ ਮਿਲਿਆ ਮਤਲਬ ਪੁਲਿਸ ਦਾ ਕੰਮ ਵਰਦੀ ਧਾਰਕ ਦਾ ਕੰਮ ਜੀ ਦੇ ਕੋਲ ਇੰਟੈਲੀਜੈਂਸ ਇਨਪੁਟ ਹੈ ਉਹਦੀ ਜ਼ਿੰਮੇਵਾਰੀ ਪ੍ਰੈਸ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਜਿਹੜੇ ਸ਼ਰਦਾ ਭਾਵਨਾ ਨਾਲ ਮੱਥਾ ਟੇਕਣ ਆਏ ਆ ਉਹਨਾਂ ਦੀ ਜ਼ਿੰਮੇਵਾਰੀ ਨਾਲੋਂ ਵੱਖਰੀ ਹੈ ਔਰ ਇੱਕ ਕਹਾਣੀ ਬਣਾ ਕੇ ਇੱਥੇ ਪੇਸ਼ ਕਰਤੀ ਗਈ ਹੈ ਜੀ ਦਾ ਕੋਈ ਮੈਨੇ ਨਹੀਂ ਔਰ کورٹ ਦੇ ਅੰਦਰ ਗੱਲ ਕਹੀ ਗਈ ਕਿ ਜੀ ਸੀਸੀਟੀਵੀ ਮਿਲਦੀ ਨਹੀਂ ਬਾਹਰ ਆ ਕੇ ਤੁਹਾਨੂੰ ਮੀਡੀਆ 'ਚ ਕਹਿੰਦਾ ਕਿ ਸੀਸੀਟੀਵੀ ਤਾਂ ਸਾਡੇ ਕੋਲ ਹੈ ਔਰ ਅੰਦਰ ਕੋਰਟ ਨੇ ਵੀ ਜੋ ਮੈਨੂੰ ਪਤਾ ਲੱਗਿਆ ਝਾੜ ਪਾਈ ਕਿ ਸੀਸੀਟੀਵੀ ਤਾਂ ਜਨਤਕ ਹੈ ਸਭ ਦੇ ਕੋਲ ਹੈ ਇਸ ਲਈ ਜੋ ਇਹ ਇਨਕੁਆਇਰੀ ਦਾ ਬਚਪ ਕੀਤਾ ਜਾ ਰਿਹਾ ਹੈ ਇਹ ਸਾਰਿਆਂ ਦੇ ਸਾਹਮਣੇ ਆ ਔਰ ਜਿਹੜਾ ਸਾਡਾ ਬਿਆਨ ਜਿਹੜੇ ਇੱਥੇ ਚਸ਼ਮਦੀਤ ਗਵਾਹ ਸਨ ਜੀ ਉਹਨਾਂ ਦੇ ਬਿਆਨ ਨਾ ਦਰਜ ਕਰਨੇ ਇੱਕ 11 ਵਜੇ ਸੀਪੀ ਭੁੱਲਰ ਉਹਨੂੰ ਟੈਰਰਿਸਟ ਕਹਿ ਰਿਹਾ 4 ਵਜੇ ਉਹਨੂੰ ਸ਼ਰਧਾਲੂ ਬਣਾ ਰਿਹਾ ਫਿਰ ਕਹਿ ਰਿਹਾ ਕਿ ਗੋਲੀ ਤਾਂ ਲੱਗੀ ਨਹੀਂ ਆ ਸਾਹਮਣੇ ਕਹਿੰਦਾ ਜਿਸ ਉਹ ਨਿਸ਼ਾਨ ਹੈ ਹਲੇ ਤੱਕ ਹਲੇ ਤੱਕ ਨਿਸ਼ਾਨ ਹੈ ਕਿ ਚੀਫ ਮਿਨਿਸਟਰ ਸਾਹਿਬ ਨੇ ਜਾਂ ਭੁੱਲਰ ਸਾਹਿਬ ਨੇ ਇਹਨੂੰ ਹਵਾਈ ਫੇਅਰ ਗੁੱਤਮ ਗੁੱਥੀ 'ਚ ਦੱਸਤਾ ਮੈਂ ਆਈਓ ਤੇ ਜਿਹੜਾ ਕੰਪਲੇਨੈਂਟ ਹੈ ਉਹ ਇੱਕੋ ਹੀ ਦਾ ਵਿਅਕਤੀ ਮੈਂ ਜਿੰਨੇ ਵੀ ਅਫਸਰ ਨੇ ਨਾ ਜਿਨ੍ਹਾਂ ਨੇ ਇਹ ਹਾਲਾਤ ਵੇਖ ਰਹੇ ਹੋ ਆਪ ਪਰੇਸ਼ਾਨ ਚੀਫ ਮਿਨਿਸਟਰ ਕਹਿ ਰਿਹਾ ਕਿ ਇਹਦੀ ਭਾਵਨਾ ਆਹਤ ਹੋਈ ਠੀਕ ਹੈ ਜੀ ਮਤਲਬ ਆਈਐਸਐਸ ਦੀ ਭਾਵਨਾ ਨਾਲ ਨਾਲ ਤਾਂ ਇਹ ਜੁੜ ਗਿਆ ਪਾਕਿਸਤਾਨ ਦੀ ਭਾਵਨਾ ਨਾਲ ਉਹ ਕਹਿ ਰਿਹਾ ਤੁਸੀਂ ਅਟੈਕ ਆਪ ਤੇ ਕਰਾਇਆ ਹੋ ਮਿਨਿਸਟਰ ਤੇ ਸੀਪੀ ਦੀ ਤਾਂ ਆਪਸ ਚ ਐਡੀ ਕੋਆਰਡੀਨੇਸ਼ਨ ਤੀਜੀ ਗੱਲ ਕੰਪਲੇਨੈਂਟ ਇਹਦੇ ਚ ਚਾਹੀਦਾ ਜਸਵੀਰ ਉਹ ਗੁਰਦੀਪ ਸਿੰਘ ਜਿਹੜਾ ਮੌਕੇ ਤੇ ਸੀ ਜਾਂ ਉਹ ਸਾਬਕਾ ਸਰਪੰਚ ਜਾਂ ਸਾਡੇ ਹੋਰ ਬੰਦੇ ਉਹਨਾਂ ਨੂੰ ਤਾਂ ਅੱਜ ਤੱਕ ਕੋਈ ਉਹਨਾਂ ਦਾ ਬਿਆਨ ਵੀ ਨਹੀਂ ਦਰਜ ਕੀਤਾ ਜਾ ਰਿਹਾ ਅੱਜ ਤੋਂ ਬਾਅਦ ਅਸੀਂ ਇਹ ਸਾਰੀ ਜੋ ਪੁਲਿਸ ਕਮਿਸ਼ਨਰ ਦੀ ਹਰਪਾਲ ਰੰਧਾਵੇ ਦੀ ਚੌੜੇ ਨਾਲ ਮਿਲੀ ਭੁਗਤ ਕਵਰ ਅਪ ਆਪਰੇਸ਼ਨ ਉਹਦਾ ਪਰਦਾ ਵੀ ਫਾਸ਼ ਕਰਾਂਗੇ ਆਪ ਕੋਰਟ 'ਚ ਪਾਰਟੀ ਵੀ ਬਣਾਵਾਂਗੇ ਔਰ ਆਪਣੇ ਬਿਆਨ ਦਰਜ ਕਰਾਂਗੇ ਪੁਲਿਸ ਜੋ ਇਹਦੇ 'ਚ ਮਿੱਟੀ ਪਾਉਣ ਦੀ ਕੋਸ਼ਿਸ਼ ਕਰ ਰਹੀ ਆ ਸਾਰੀ ਕਾਰਵਾਈ ਨੂੰ ਉਹਦੀ ਨਿੰਦਿਆ ਵੀ ਕਰਦੇ ਨੇ 4 ਦਿਨ ਐਫ ਆਈ ਆਰ ਵੀ ਲਗਾ ਕੇ ਰੱਖੀ ਗਈ ਹੈ ਫੜੇ ਮੇਰਾ ਵੀਰ 4 ਦਿਨ ਐਫ ਆਈ ਆਰ ਲਗਾ ਕੇ ਰੱਖੀ ਸੀ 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 ਟੀ ਵੀ ਕਵਰੇਜ ਇੰਨਾ ਕੋਲ ਸੀ ਜੋ ਚੌੜੇ ਦਾ ਵਕੀਲ ਕਹਿ ਰਿਹਾ ਉਹਨੂੰ ਗਾਈਡੈਂਸ ਤਾਂ ਪੁਲਿਸ ਦੇ ਰਹੀ ਆ ਇਹ ਮੈਂ ਤਾਂ ਚਾਹੂੰਗਾ ਭੁੱਲਰ ਸਾਹਿਬ ਵੀ 10 ਦਿਨ ਉਹਨਾਂ ਤੇ ਕੀ ਦਾ ਦਬਾਅ ਮੁੱਖ ਮੰਤਰੀ ਦਾ ਕੀ ਆਈਐਸਆਈ ਦਾ ਪਾਕਿਸਤਾਨ ਦਾ ਦਵਾਈ 10 ਦਿਨ ਕਿਤੇ ਤੇ ਆ ਇਹਨਾਂ ਦਾ ਮਜੀਠੇ ਦੇ ਵਿੱਚ ਹਾਂਜੀ ਗੱਲ ਦਾ ਡਰਿਆ ਕਿ ਸੁਖਵੀਰ ਉਹਨਾਂ ਨੂੰ ਹਮਦਰਦ ਵਿੱਚ ਕੋਈ ਜਿਹੜੀ ਅਮਲਾ ਸਰ ਕੋਲ ਚਲੋ ਮੈਂ ਇੱਕ ਗੱਲ ਦੱਸਾਂ ਜੀ ਉਹ ਦਿਨ ਜੇ ਸੁਖਵੀਰ ਜੀ ਬਚੇ ਆ ਨਾ ਜੀ ਪੁਆਇੰਟ ਬਲੈਂਕ ਰੇਂਜ ਤੋਂ ਅਟੈਕ ਤੋਂ ਗੁਰੂ ਸਾਹਿਬ ਨੇ ਬਖਸ਼ਿਆ ਗੁਰੂ ਸਾਹਿਬ ਨੇ ਬਚਾਇਆ ਗੁਰੂ ਸਾਹਿਬ ਆਪ ਵਰਤੇ ਆ ਇਸ ਲਈ ਸੀਪੀ ਕੀ ਕਵੇ ਪੁਲਿਸ ਕੀ ਕਵੇ ਸਚਾਈ ਸਾਰਿਆਂ ਦੇ ਸਾਹਮਣੇ ਆ ਔਰ ਸਚਾਈ ਐਕਸਪੋਜ਼ ਹੋਊਗੀ ਇਹਦੀ ਵੱਡੀ ਜਾਂਚ ਮੰਗੀ ਜਾਊਗੀ ਜੋ ਇਹ ਕਵਰ ਅਪ ਆਪਰੇਸ਼ਨ ਹੋ ਰਿਹਾ ਉਹਦਾ ਪਰਦਾ ਪਾਚ ਕਰਾਂਗੇ ਜੀ ਅੱਜ ਸੇਵਾ